ਚਾਰ ਬੰਦੇ ਯਾਰ ਚਾਰ ਪੰਜ ਬੰਦਿਆਂ ਨੇ ਸਾਰੇ ਪੰਜਾਬ ਨੂੰ ਉਦਾਸ ਕਰੀ ਰੱਖਿਆ 25 ਸਾਲ ਬਦਲਦਾ ਮੁੰਡਾ ਸੀ ਕੈਪਟਨ ਦੀ ਉਹ ਪਤਾ ਨਹੀਂ ਕੀ ਲੱਗਦੀ ਸੀ ਤਿੰਨੇ ਚਾਰੇ ਜਾਣੇ ਸੀ ਬਸੇ ਇਹ ਤਾਂ ਹਜੇ ਲੋਕਾਂ ਨੇ ਵੋਟਾਂ ਵਾਲੀ ਦਿੱਤੀ ਐ ਨੋਟਾਂ ਵਾਲੀ ਸਜ਼ਾ ਤਾਂ ਅਜੇ ਮੈਂ ਦੇਣੀ ਐ ਤੁਹਾਨੂੰ ਇਹਨੂੰ ਪਤਾ ਲੱਗੂਗਾ ਨਾ ਤੁਹਾਨੂੰ 10000 ਏਕੜ ਤਾਂ ਇਕੱਲੇ ਕੁਲਦੀਪ ਧਾਲੀਆ ਨੇ ਨਜਾਇਜ਼ ਕਬਜ਼ੇ ਛੜਾਈ ਐ ਛੜਾਈ ਸਾਰੇ ਵੱਡੇ ਬੰਦੇ ਤੋਂ 10000 ਪੰਚਾਇਤੀ ਏਕੜ ਫੋਰੈਸਟ ਦੀ ਵੀ ਹੁਣ ਉਹ ਤੁਰ ਪਿਆ ਕਹਿੰਦਾ ਪੰਜਾਬ ਬਚਾਓ ਲੈ ਦੱਸ ਉਹ ਥੋੜੇ ਤੋਂ ਤਾਂ ਬਚਾਉਣਾ ਹੈ ਮੈਂ ਕਹੇ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬ ਬਚਾਓ ਯਾਤਰਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨਹੀਂ ਹੈਗੀ ਪਿਤਾਇਆਂ ਫਿਰ ਇਹ ਕੁਝ ਹੋਰ ਹੀ ਬੋਲ ਜਾਂਦੇ ਆ ਮੇਰੇ ਪਿਤਾ ਸਮਾਨ ਮੇਰੇ ਪਿਤਾ ਹੈ ਨਾ ਇਹਨੂੰ ਪਤਾ ਹੀ ਨਹੀਂ ਲੱਗਦਾ ਪਹਿਲਾਂ ਚੋਨਾ ਫਿਰ ਚੋਨਾ ਉਹੀ ਗੱਲ ਕਹੀਆਂ ਮੈਂ ਕਹਾਂ ਚੋਨਾ ਆਉਂਦੀਆਂ ਨੇ ਉਹ ਚੋਨਾ ਹੁੰਦਾ ਹੈ ਬਹੁਤ ਅੱਛੀ ਪਨੀਰੀ ਨਿਕਲੂਗੀ ਹੁਣ ਅੱਗੇ ਬੀਜੀ ਆ ਉਹ ਇਸ ਵਾਰ ਦੇਖੋ ਸਹੀ ਦੁਨੀਆ ਕਿਉਂ ਹੁੰਦਾ ਕੀ ਹੈ ਇਹੀ ਪੰਜਾਬ ਦੇਖੋ ਸੀ ਨੰਬਰ 1 ਬਣਦਾ ਚਾਰ ਬੰਦੇ ਯਾਰ ਚਾਰ ਪੰਜ ਬੰਦਿਆਂ ਨੇ ਸਾਰੇ ਪੰਜਾਬ ਨੂੰ ਉਦਾਸ ਕਰੀ ਰੱਖਿਆ 25 ਸਾਲ 2002 ਤੋਂ ਲਾ ਲਓ 2002 ਤੋਂ 2022 ਤੱਕ ਦੋ ਬੰਦਿਆਂ ਨੇ ਰਾਜ ਰਿਆ ਹੈ ਜੀ ਬਾਦਲ ਦਾ ਤੇ ਕੈਪਟਨ ਦਾ ਤੇ ਉਹਨਾਂ ਨਾਲ ਇੱਕ ਇੱਕ ਉਹਨਾਂ ਦੇ ਨਾਲ ਸੀ ਬਾਦਲ ਦਾ ਮੁੰਡਾ ਸੀ ਕੈਪਟਨ ਦੀ ਉਹ ਪਤਾ ਨਹੀਂ ਕੀ ਲੱਗਦੀ ਸੀ ਤਿੰਨੇ ਚਾਰੇ ਜਾਣੇ ਸੀ ਬਸੇ ਉਹ ਵੀ ਐਨ ਆਰ ਆਈ ਸੀ ਐਨ ਆਰ ਆਈ ਨਹੀਂ ਰਹਿੰਦੇ ਇੰਡੀਆ ਦੁਬਈ ਦੁਬਈ ਰਹਿੰਦੇ ਆ ਭਾਣ ਕੇ ਤੇ ਰਹਿੰਦੇ ਸਾਰਾ ਪੰਜਾਬ ਲੁੱਟ ਕੇ ਉਹ ਲੈ ਗਏ ਕਰ ਲੋ ਕੀ ਕਰੋਗੇ ਦੱਸਿਓ ਫਿਰ ਕਹਿੰਦੇ ਆ ਜੀ ਜਦੋਂ ਪੁੱਛਦਿਆਂ ਵੀ ਭਗਵੰਤ ਮਾਨ ਸਰਕਾਰ ਤਾਂ ਪੋਜ਼ਿਟਿਵ ਕੰਮ ਕਰ ਰਹੀ ਹੈ ਲੁੱਟਿਆ ਤਾਂ ਤੁਸੀਂ ਸੀ ਫਿਰ ਕਹਿੰਦੇ ਸਾਨੂੰ سزا ਮਿਲ ਤਾਂ ਗਈ ਜੀ ਸਾਨੂੰ ਹਰਾਤਾ ਹਰਾਉਣਾ ਸਜ਼ਾ ਹੈ ਜੇ ਕੋਈ ਬੰਦਾ ਕਤਲ ਕਰ ਦੇ ਜਾ ਬੈਂਕ ਲੁੱਟ ਲੈ ਕੋਈ ਉਹ ਤੋਂ ਬਾਅਦ ਉਹ ਵੋਟਾਂ 'ਚ ਖੜਾ ਹੋ ਜੇ ਵੋਟਾਂ 'ਚ ਉਹ ਹਾਰ ਜੇ ਤਾਂ ਫਿਰ ਉਹਦਾ ਬੈਂਕ ਦਾ ਡਾਕਾ ਜਾਂ ਕਤਲ ਜਿਹੜਾ ਮਾਫ ਹੈ ਬਸ ਉਹ ਕਹਿੰਦਾ ਮੈਂ ਹਾਰ ਤਾਂ ਗਿਆ ਜੀ ਮੈਨੂੰ ਸਜ਼ਾ ਮਿਲ ਗਈ ਐ ਨਹੀਂ ਸਜ਼ਾ ਮਿਲਦੀ ਇਹ ਤਾਂ ਅਜੇ ਲੋਕਾਂ ਨੇ ਵੋਟਾਂ ਵਾਲੀ ਦਿੱਤੀ ਐ ਨੋਟਾਂ ਵਾਲੀ ਸਜ਼ਾ ਤਾਂ ਅਜੇ ਮੈਂ ਦੇਣੀ ਐ ਤੁਹਾਨੂੰ ਨੂੰ ਪਤਾ ਲੱਗੂਗਾ ਨਾ ਤੁਹਾਨੂੰ ਕਿ ਜਿਹੜੇ ਤੁਸੀਂ ਪੰਜਾਬ ਦੇ ਨੋਟ ਖਾਦੇ ਐ ਨਾ ਜਿਹੜੇ ਪੰਜਾਬ ਨੂੰ ਲੁੱਟ ਕੇ ਖਾਦਾ ਐ बड़े बड़े पहाड़ दस हजार एकड़ तक कले कुलदीप धालीवाल ने नजायज कब्जे है, छड़ाई सारे बड़े तो दस हजार पंचायती कुलदीप ने। दसो जी दबी बैठे जी कब्जे करी बैठे जी सा होगी जी क्यों बई लोग की जमीन है पंचायतों की जमीन है पंचायतों पैसे आव आारा जोड़ा एरिया ना जो डिवैलप हो गया इों आए ਇਸ ਇਲਾਕੇ ਦੇ ਪਿੰਡ ਨੇ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪ੍ਰੋਫਿਟ ਦੇ ਵਿੱਚੋਂ ਹਿੱਸਾ ਜਾਊਗਾ ਪਿੰਡਾਂ ਦੀ ਪੰਚਾਇਤਾਂ ਨੂੰ ਜਾਊਗਾ ਇੱਥੋਂ ਦੇ ਲੋਕਾਂ ਨੂੰ ਕੰਮ ਮਿਲੂਗਾ ਇਹ ਹੁੰਦੀਆਂ ਪਾਲਿਸਿਸ ਇਹ ਹੁੰਦਾ ਵਿਜ਼ਨ ਐਵੇਂ ਗੱਲ ਨਹੀਂ ਬਾਤ ਨਹੀਂ 5-5 ਸਾਲ ਕੋ ਉਹ ਲੈ ਹੁਣ ਉਹ ਤੁਰ ਪਿਆ ਕਹਿੰਦਾ ਪੰਜਾਬ ਬਚਾਓ ਲੈ ਦੱਸ ਉਹ ਥੋੜੇ ਤੋਂ ਤਾਂ ਬਚਾਉਣਾ ਹੈ ਕੀ ਤੋਂ ਬਚਾਈਏ ਹੁਣ ਹੱਜੇ ਮੁਸ਼ਕਿਲ ਨਾ ਹਜੇ ਬਚਣ ਲੱਗਿਆ ਕਹਿੰਦਾ ਪੰਜਾਬ ਬਚਾਓ ਜੀ ਮੈਂ ਕਹਾਂ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬ ਬਚਾਓ ਯਾਤਰਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨਹੀਂ ਹੈਗੀ ਹੱਦ ਵੀ ਖਾ ਰਹਿ ਲੋ ਯਾਰ ਹਜੇ ਹੁਣ ਹਾਰ ਰਿਓ ਥੋੜਾ ਜਿਹਾ ਰੈਸਟ ਕਰ ਲਓ ਨਾ ਇੱਕ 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 ਪੰਗਾ ਹੈ ਇਹਨਾਂ ਨੂੰ ਹਜੇ ਲੀਡਰਾਂ ਦੇ ਜੋ ਆਕੇ ਇਹਨਾਂ ਨੂੰ ਬਈ ਤੁਹਾਡੇ ਚੋਂ ਵੀ ਬਹੁਤ ਸਾਰੇ ਪੜੇ ਹੋਣਗੇ ਉਹਨਾਂ ਸਕੂਲਾਂ ਚ ਪਰ ਕਾਨਵੈਂਟ ਸਕੂਲਾਂ ਦੀ ਜਿਹੜੀ ਨਾ ਜਿਹੜੇ ਕਾਨਵੈਂਟੇਰੀਅਨ ਨੇ राजनीति चमयाबी बहुत घट गई होनी क्योंकि पंजाबी नहीं बोलने आती आई पजा क्योंकि हम सनावर च कितने पंजाबी है दून च कितने पंजाबी है पी पी एस च कितनेजाबी है ताइयों फिर कुछ होर ही हो बोल जाते मेरे पिता समान मेरे पिता है ना इनू पता ही नहीं लगता ही माई फादर और लाइक माई फादर पता ही लगता इन्होंने ਕੋਈ ਕਹਿੰਦੇ ਹੋਣ ਪਹਿਲਾਂ ਚੋਨਾ ਉਹ ਫਿਰ ਚੋਨਾ ਮੈਂ ਕਿਹਾ ਚੋਨਾ ਕਹਿੰਦੀ ਹੈ ਜਾਂ ਚੋਨਾ ਕਹਿੰਦੀ ਹੈ ਪਹਿਲਾਂ ਚੋਨਾ ਫਿਰ ਚੋਨਾ ਉਹੀ ਗੱਲ ਕਹੀਆਂ ਮੈਂ ਕਿਹਾ ਚੋਨਾ ਹੁੰਦਿਆਂ ਨੇ ਉਹ ਚੋਨਾ ਹੁੰਦਾ ਹ ਹੁਣ 35 ਪੜ੍ਹੀ ਹੋਵੇ ਤਾਂ ਪਤਾ ਲੱਗੇ ਅਸੀਂ ਤਾਂ ਰੱਟੇ ਲਾ ਲਾ ਕੇ 35 ਪੜ੍ਹਦੇ ਹਾਂ ਊੜਾ ਵਾਲਾ ਏਡੀ ਸੱਸਾ 1 2 2 2 4 ਇਸ ਤੋਂ ਉੱਥੋਂ ਆਇਆ ਜੀ ਥੱਲੋਂ ਸਾਡੀ ਕੀ ਰੀਸ ਕਰ ਲੈਣਗੇ कैप्टन साहब की बेटी कीनू लॉन्च करना क्या लॉन्च कर दिया जिमें श्री हरिकोटा तो कुराकट लॉन्च कर दिया कर लॉन्च करना मैं भी सुन लग गया मैं देख दिया भाई कैसी लॉन्चिंग है उन्हें हम आ गए बीजेपी के का, काफी बड़े बड़े लीडर आ गए दिल्ली तो उन्हें बोलना सैडी ने एक सौ चुताली करोड़ रुपया ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਖਾਚਿਆ ਆ ਬੋਲਣਾ ਸੀ ਉਹ ਕਹਿੰਦੀ ਮੇਰੇ ਡੈਡ ਨੇ 144 ਕਰੋੜ ਰੁਪਏ ਬਿਊਟੀਫਿਕੇਸ਼ਨ ਤੇ ਖਰਚੇ ਮੈਨੂੰ ਪਤਾ ਲੱਗਿਆ ਮੈਨੂੰ 100 ਤਾਂ ਕਹਿਣਾ ਹੁੰਦਾ 44 ਨਹੀਂ ਕਹਿਣਾ ਹੁੰਦਾ ਇਹਨੂੰ ਉਹ ਤਾਂ ਸਿੱਖਣ ਕੋਈ ਗਿਣਤੀ ਵੀ 100 ਤੋਂ ਆ ਸ਼ੁਰੂ ਹੁੰਦੀ ਐ ਇਹਨਾਂ ਨੂੰ ਕੀ ਪਤਾ ਥੱਲੇ 99 98 ਵੀ ਹੁੰਦੇ ਐ ਕੋਰੇ ਨੇ ਕੋਰੇ ਨੇ ਸ਼ੋਕਰਾ ਪ੍ਰਮਾਤਮਾ ਦਾ ਛੇਤੀ ਖੜਾ ਛੁੱਟ ਗਿਆ ਭੱਲਾ ਹੋਇਆ ਲੜ ਨੇੜਿਓਂ ਛੁੱਟਿਆ ਉਮਰ ਨਾ ਬੀਤੀ ਸਾਰੀ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ ਜਿਨ੍ਹਾਂ ਨੇ ਜਿਨ੍ਹਾਂ ਨੇ ਕਦਰ ਹੀ ਨਹੀਂ ਪਾਈ ਪੰਜਾਬ ਦੀ